ਚ ਸਰੋਂ ਦਾ ਤੇਲ ਮਿਕਸ ਕੀਤਾ ਜਾ ਰਿਹਾ। ਇਹਦਾ ਕੀ ਕਾਰਨ ਹੈ ਸਰੋਂ ਦਾ ਤੇਲ ਦਾ ਇਹਦੇ ਨਾਲ?
ਸਰੋਂ ਦੇ ਤੇਲ ਦਾ ਸਰ ਪਾਉਣ ਦਾ ਮੇਨ ਇਹੀ ਆ ਕੰਮ, ਜਾਣੀ ਕਿ ਵੀ ਪੱਤ ਦਾ ਸਾਨੂੰ ਪੱਤ ਦੀ ਬੱਤ ਦਾ ਉਹ ਪਤਾ ਲੱਗ ਜਾਂਦਾ ਵੀ ਪੱਤ ਕੱਚੀ ਆ ਜਾਂ ਫਿਰ ਹੋ ਗਈ ਆ, ਠੀਕ ਆ।
ਅੱਛਾ, ਗੁੜ ਪੂਰਾ ਤਿਆਰ ਹੋ ਚੁੱਕਾ ਆ। ਇਹਦੀ ਪੇਸੀਆਂ ਗਰਮਾ ਗਰਮ ਜਿਹੜਾ ਗੁੜ ਹੁੰਦਾ ਬੜਾ ਸਵਾਦ ਵੀ ਹੁੰਦਾ, ਗਰਮਾ ਗਰਮ ਪੇਸੀਆਂ ਪੂਰੀ ਪ੍ਰੋਪਰ ਤਿਆਰ ਹੁੰਦੀ ਆ ਰਹੀ ਹੈ। ਹਾਲੇ ਥੋੜਾ ਨਰਮ ਆ ਗੁੜ, ਇਹ ਥੋੜੀ ਦੇਰ ਬਾਅਦ ਪ੍ਰੋਪਰ ਹਾਰਡ ਆਪਣੀ ਹਾਰਡ ਹੋ ਜਾਊਗਾ, ਕਾਫੀ ਸਖਤ ਹੋ ਜਾਊਗਾ।
ਰਸ ਆ ਉਹ ਬੇਲਣੇ ਤੋਂ ਨਿਕਲਦਾ, ਠੀਕ ਹੈ ਜੀ।
ਅੱਛਾ, ਰਸ ਬੇਲਣੇ ਤੇ ਬਾਹਰ ਕਾਫੀ ਗੰਨਾ ਲੱਗਾ ਹੈ ਨਾ।
ਬੇਲਣੇ ਤੋਂ, ਹਾਂ, ਬਾਹਰ ਕਾਫੀ ਸਾਡੇ ਕੋਲ 85 ਦਾ ਗੰਨਾ ਤਕਰੀਬਨ ਆਪਾਂ ਜਿੰਨਾ ਵੀ ਗੰਨਾ ਲੈਂਦੇ ਸਾਰਾ ਨਾ ਆਪਾਂ 85 ਦਾ ਸਰ ਗੰਨਾ ਲੈਂਦੇ ਆ। ਆਪਾਂ ਫਿਲਟਰ ਕਰਕੇ ਰਸ ਨੂੰ ਇੱਥੇ ਲੈ ਆਉਂਦੇ, ਠੀਕ ਹੈ ਜੀ।
ਅੱਛਾ, ਫਿਲਟਰ ਕਰਕੇ ਲੈ ਆਉਂਦੇ ਆ।
ਫਿਰ ਇਹ ਜਦੋਂ ਮੋਹਰਲੇ ਜਿਹੜੇ ਇਹ ਘਾਣਾ ਨਿਕਲ ਜਾਂਦਾ, ਮੋਹਰਲੀ ਪੱਤ ਨਿਕਲ ਜਾਂਦੀ ਆ, ਫਿਰ ਜਿਹੜਾ ਆ ਵਾਲ ਖੋਲ ਕੇ, ਇਹ ਵਾਲ ਖੋਲ ਕੇ ਆਪਾਂ ਇਹ ਰਸ ਜਿਹੜੀ ਮੂਹਰੇ ਆ ਜਾਂਦੀ ਆ ਤੇ ਪਿੱਛੇ ਜਿਹੜੀ ਆ ਉਹ ਰਸ ਪੈ ਜਾਂਦੀ ਆ।
ਅੱਛਾ ਜੀ, ਅੱਛਾ ਜੀ, ਅੱਛਾ, ਮਤਲਬ ਕਿ ਇਹ ਪਹਿਲਾ ਪ੍ਰੋਸੈਸ ਆ।
ਇਹ ਸਰ ਇਹਦਾ ਪ੍ਰੋਸੈਸ ਹੈਗਾ ਤਕਰੀਬਨ ਕੋਈ ਘੰਟੇ ਦਾ ਪ੍ਰੋਸੈਸ ਆ, ਇੱਕ ਘੰਟੇ ਦੇ ਵਿੱਚ ਵਿੱਚ ਪੱਤ ਹੋ ਜਾਂਦੀ ਹੈ। ਹਾਂਜੀ,
ਸਤਿ ਸ਼੍ਰੀ ਅਕਾਲ ਜੀ, HNI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਠੰਡ ਦਾ ਮੌਸਮ ਹੈ, ਇਸ ਟਾਈਮ ਬਹੁਤ ਜ਼ਿਆਦਾ ਬਾਹਰ ਧੁੰਦ ਆ। ਧੁੰਦ 'ਚ ਲੋਕੀ ਬੜੇ ਬੜੇ ਤਰ੍ਹਾਂ ਦੇ, ਕੋਈ ਪੰਜੀਰੀ ਖਾਂਦਾ ਆ, ਕੋਈ ਗਜਰੇਲਾ ਖਾਂਦਾ ਆ, ਅਲੱਗ-ਅਲੱਗ ਖਾਣ ਪੀਣ ਦੇ ਸ਼ੌਕੀਨ ਵੀ ਬਹੁਤ ਰੱਖਦੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕੀ ਚਾਹ ਪੀਣ ਦੇ ਬੜੇ ਸ਼ੌਕੀਨ ਹੁੰਦੇ ਆ, ਪਰ ਚਾਹ ਜਿਹੜੀ ਗੁੜ ਵਾਲੀ ਚਾਹ ਹੋਵੇ ਤਾਂ ਉਹਦਾ ਮਜ਼ਾ ਹੀ ਬੜਾ ਹੁੰਦਾ। ਗੁੜ ਵਾਲੀ ਚਾਹ ਦਾ ਨਜ਼ਾਰਾ ਹੀ ਆ ਜਾਂਦਾ ਕਿ ਚਾਹ ਜਿਹੜੀ ਗੁੜ ਵਾਲੀ ਆ ਨਾ, ਲੋਕੀ ਬੜੇ ਸ਼ੌਕੀਨ ਹੁੰਦੇ ਆ। ਪਰ ਜਿਹੜਾ ਗੁੜ ਆ, ਗੁੜ ਵੀ ਕਈ ਕਿਸਮਾਂ ਦਾ ਗੁੜ ਹੁੰਦਾ, ਕੋਈ ਅਲੱਗ ਤਰ੍ਹਾਂ ਦਾ ਹੁੰਦਾ, ਪਰ ਇੱਕ ਆਂਦਾ ਆ ਦੇਸੀ ਗੁੜ। ਤੁਸੀਂ ਦੇਖ ਸਕਦੇ ਹੋ ਪਿੱਛੇ ਭੱਠੀਆਂ ਲੱਗੀਆਂ ਹੋਈਆਂ, ਕਾਰੀਗਰ ਲੱਗੇ ਹੋਏ ਆ। ਇਹ ਬਿਲਕੁਲ ਜੀ ਜਿਹੜਾ ਪ੍ਰੋਸੈਸ ਆ, ਇਹ ਗੁੜ ਬਣਾਉਣ ਦਾ ਪ੍ਰੋਸੈਸ ਆ। ਇਹ ਗੁੜ ਬਣਦਾ ਕਿਵੇਂ ਆ, ਸਾਡੇ ਨਾਲ ਜੁੜ ਚੁੱਕੇ ਜਿਹੜੇ ਉੱਥੇ ਦੇ ਓਨਰ। ਸਰ, HNI channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਰ, ਆਪਣਾ ਥੋੜਾ ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਬਲਦੇਵ ਰਾਜ, ਸਾਡਾ ਨੇੜੇ ਇੱਥੇ ਪਿੰਡ ਆ ਕਬੀਰਪੁਰ ਸ਼ੇਖਾਂ ਤੇ
ਬਲਦੇਵ। ਅੱਛਾ ਜੀ, ਇਹ ਤੁਹਾਡਾ ਜਿਹੜਾ ਆਪਣਾ ਕਿਸ ਨਾਮ ਤੋਂ ਆਪਣੀ ਤੁਹਾਡੀ ਜਿਹੜੀ ਗੁਰੂ ਗੁਰੂ ਕਿਰਪਾ ਹਨਾ?
ਗੁਰੂ ਕਿਰਪਾ, ਇਹ ਜਿਹੜਾ ਸਾਡਾ ਬੇਲਣਾ ਗੁਰੂ ਕਿਰਪਾ ਦੇ ਨਾਮ ਦੇ ਨਾਲ ਮਸ਼ਹੂਰ ਆ।
ਅੱਛਾ ਜੀ,
ਤਕਰੀਬਨ ਸਾਡੇ ਬਜ਼ੁਰਗ ਪਹਿਲਾਂ 30-35 ਸਾਲ ਆਪਾਂ ਪਿੰਡ 'ਚ ਕੰਮ ਕਰਦੇ ਸੀ ਇੱਥੇ।
ਅੱਛਾ, 30-35 ਸਾਲ ਤੋਂ ਲਗਾਤਾਰ ਤੁਸੀਂ ਇਸੇ ਕੰਮ 'ਚ ਪਏ ਹੋ ਨਾ?
ਹਾਂਜੀ ਹਾਂਜੀ, ਉਸ ਤੋਂ ਬਾਅਦ ਫਿਰ ਆਪਾਂ ਇੱਥੇ ਇਹ ਜਗ੍ਹਾ ਤੇ ਆ ਗਏ, ਠੀਕ ਹੈ।
ਅੱਛਾ ਜੀ, ਤਾਂ ਇਹ ਜਿਹੜਾ ਤੁਸੀਂ ਜਿਹੜਾ ਗੁੜ ਆ, ਇਹ 12 ਮਹੀਨੇ ਚਲਾਉਂਦੇ ਹੋ ਤੁਸੀਂ ਵੇਲਣਾ ਜਾਂ ਵਿੱਚ ਬੰਦ ਕਰ ਦਿੰਦੇ ਹੋ?
ਤੇ ਨਹੀਂ ਸਰ, 12 ਮਹੀਨੇ ਚੱਲਦਾ ਇਹਦਾ, ਅਕਤੂਬਰ ਮਹੀਨੇ ਤੋਂ ਲੈ ਕੇ ਅਪ੍ਰੈਲ ਦੇ ਐਂਡ ਤੱਕ ਚੱਲਦਾ।
ਅੱਛਾ, ਅਪ੍ਰੈਲ ਦਾ ਤਾਂ ਠੀਕ ਹੈ ਜੀ।
ਹਾਂਜੀ, 6-7 ਮਹੀਨੇ। ਹਾਂਜੀ,
ਤਾਂ ਲੋਕ, ਮੈਂ ਜਿੰਨੇ ਵੀ ਚੈਨਲ ਦੇਖ ਰਹੇ ਆ ਲੋਕੀ ਜਾਂ ਦੇਖ ਰਹੇ ਆ ਐਪੀਸੋਡ ਨੂੰ, ਥੋੜਾ ਲੋਕਾਂ ਨੂੰ ਹੋਣਾ ਆ ਕਿ ਕਿਉਰਿਓਸਿਟੀ ਹੋਣੀ ਹੈ ਕਿ ਸਾਨੂੰ ਗੁੜ ਦਾ ਪ੍ਰੋਸੈਸ ਦਿਖਾਓ, ਤਾਂ ਸਿੱਧਾ ਆਪਾਂ ਗੁੜ ਤੇ ਹੀ ਆ ਜਾਂਦੇ ਕਿ ਗੁੜ ਬਣਦਾ ਕਿੱਦਾਂ ਆ। ਸਰ, ਹਾਂਜੀ ਹਾਂਜੀ।
ਸਭ ਤੋਂ ਹਾਂਜੀ, ਮੈਂ ਤੁਹਾਡੀ ਗੱਲ ਕਰਦਾ, ਸਭ ਤੋਂ ਪਹਿਲਾਂ ਤਾਂ ਜੋ ਰਸ ਆ ਉਹ ਬੇਲਣੇ ਤੋਂ ਨਿਕਲਦਾ, ਠੀਕ ਹੈ ਜੀ।
ਅੱਛਾ, ਰਸ ਬੇਲਣੇ ਤੇ ਬਾਹਰ ਕਾਫੀ ਗੰਨਾ ਲੱਗਾ ਹੈ ਨਾ।
ਬੇਲਣੇ ਤੋਂ, ਹਾਂ, ਬਾਹਰ ਕਾਫੀ ਸਾਡੇ ਕੋਲ 85 ਦਾ ਗੰਨਾ ਤਕਰੀਬਨ ਆਪਾਂ ਜਿੰਨਾ ਵੀ ਗੰਨਾ ਲੈਂਦੇ ਸਾਰਾ ਨਾ ਆਪਾਂ 85 ਦਾ ਸਰ ਗੰਨਾ ਲੈਂਦੇ ਆ, 85 ਦਾ, 85 ਦਾ ਗੰਨਾ।
ਅੱਛਾ ਜੀ, ਇਹ ਕੋਈ ਖਾਸ ਕਿਸਮ ਦਾ ਗੰਨਾ ਹੁੰਦਾ ਕਿ ਇਹ ਨਾਰਮਲ ਆਮ ਗੰਨਾ ਹੀ ਹੁੰਦਾ?
ਇਹਦੇ ਵਿੱਚ ਜਿਹੜਾ 85 ਦਾ ਗੰਨਾ ਹੁੰਦਾ, ਇਹਦੇ ਵਿੱਚ ਕਣ ਇੱਕ ਜ਼ਿਆਦਾ ਹੁੰਦਾ, ਠੀਕ ਹੈ ਜੀ।
ਅੱਛਾ
ਗੁੜ ਦੀ ਜਿਹੜੇ ਆ ਕੁਆਲਿਟੀ ਆ, ਇਹ ਬਹੁਤ ਵਧੀਆ ਨਿਕਲਦੀ ਹੈ। ਹਾਂਜੀ।
ਅੱਛਾ, ਇਸ ਜਿਹੜਾ ਗੰਨੇ ਦੀ ਕੁਆਲਿਟੀ ਥੋੜੀ ਅੱਛੀ ਹੁੰਦੀ ਹੈ।
ਕੁਆਲਿਟੀ ਬਹੁਤ ਵਧੀਆ ਨਿਕਲਦੀ ਹੈ ਇਹਦੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਤੁਸੀਂ ਆ ਜਾਂਦਾ
ਬਾਕੀ ਬੇਲਣੇ ਤੋਂ ਆਪਾਂ ਰਸ ਜਿੱਦਾਂ ਇੱਥੇ ਰਸ ਕੱਢ ਲਈਦੀ ਆ, ਉਹਦੇ ਹੋਣ ਤੋਂ ਬਾਅਦ
ਰਸ ਕੱਢਣ ਤੋਂ ਬਾਅਦ ਮੈਂ ਕੈਮਰਾਮੈਨ ਨੂੰ ਕਹੂੰਗਾ ਜਰਾ ਨਾਲ ਆ ਕੇ ਦਿਖਾਈ ਆ ਨਾਲ ਨਾਲ, ਹਨਾ।
ਰਸ ਫੇ ਇਹਦੇ ਵਿੱਚ ਆਪਾਂ ਇਹ ਤਵੀ ਵਿੱਚ ਪਾ
ਰਸ ਕੱਢਣ ਤੋਂ ਬਾਅਦ ਫਿਰ ਇਹਦੇ 'ਚ ਆਉਂਦੇ ਆ।
ਇਹਦੇ ਵਿੱਚ ਆਪਾਂ ਫਿਲਟਰ ਕਰਕੇ ਰਸ ਨੂੰ ਇੱਥੇ ਲੈ ਆਉਂਦੇ, ਠੀਕ ਹੈ ਜੀ।
ਅੱਛਾ, ਫਿਲਟਰ ਕਰਕੇ ਲੈ ਆਉਂਦੇ ਆ।
ਫਿਰ ਇਹ ਜਦੋਂ ਮੋਹਰਲੇ ਜਿਹੜੇ ਇਹ ਘਾਣਾ ਨਿਕਲ ਜਾਂਦਾ, ਮੋਹਰਲੀ ਪੱਤ ਨਿਕਲ ਜਾਂਦੀ ਆ, ਫਿਰ ਜਿਹੜਾ ਆ ਵਾਲ ਖੋਲ ਕੇ, ਇਹ ਵਾਲ ਖੋਲ ਕੇ ਆਪਾਂ ਇਹ ਰਸ ਜਿਹੜੀ ਮੂਹਰੇ ਆ ਜਾਂਦੀ ਆ, ਤਾਂ ਪਿੱਛੇ ਜਿਹੜੀ ਆ ਉਹ ਰਸ ਪੈ ਜਾਂਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ, ਮਤਲਬ ਕਿ ਇਹ ਪਹਿਲਾ ਪ੍ਰੋਸੈਸ ਆ।
ਇਹ ਪਹਿਲਾ ਪ੍ਰੋਸੈਸ ਆ, ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਕਿ ਇਹ ਜਿਹੜਾ ਪਹਿਲਾ ਪ੍ਰੋਸੈਸ ਹੈਗਾ, ਜਿਹੜਾ ਕਿ ਰਸ ਨੂੰ ਇੱਥੇ ਕਿੰਨੇ ਟੈਂਪਰੇਚਰ ਤੇ ਇਹਨੂੰ ਹੀਟ ਕੀਤਾ ਜਾਂਦਾ ਜੀ?
ਇਹ ਟੈਂਪਰੇਚਰ ਜਿੱਦਾਂ ਪਾਣੀ ਜਿਹੜਾ 100 ਡਿਗਰੀ ਤੋਂ ਉਬਲਦਾ, ਠੀਕ ਹੈ ਜੀ।
ਹਾਂਜੀ।
ਹਾਂਜੀ, ਵੀ ਪਾਣੀ ਦੇ ਜਿੱਦਾਂ ਉੱਤੇ 100 ਡਿਗਰੀ ਤੋਂ ਉਬਲਦਾ, ਹਾਂਜੀ, 100 ਡਿਗਰੀ ਟੈਂਪਰੇਚਰ ਉਬਲਦਾ।
ਅੱਛਾ, 100 ਡਿਗਰੀ ਟੈਂਪਰੇਚਰ ਤੇ, 100 ਡਿਗਰੀ ਟੈਂਪਰੇਚਰ ਤੇ ਇਹਨੂੰ ਗਰਮ ਕੀਤਾ ਜਾਂਦਾ। ਕਿੰਨੀ ਦੇਰ ਇਹਨੂੰ ਕਾੜਿਆ ਜਾਂਦਾ?
ਇਹ ਸਰ ਇਹਦਾ ਪ੍ਰੋਸੈਸ ਹੈਗਾ ਤਕਰੀਬਨ ਕੋਈ ਘੰਟੇ ਦਾ ਪ੍ਰੋਸੈਸ ਆ, 1 ਘੰਟੇ ਦੇ ਵਿੱਚ ਵਿੱਚ ਪੱਤ ਹੋ ਜਾਂਦੀ ਹੈ। ਹਾਂਜੀ। ਹਾਂਜੀ, 1 ਘੰਟੇ ਬਾਅਦ, ਹਾਂਜੀ।
ਅੱਛਾ, 1 ਘੰਟਾ ਇਹਨੂੰ ਉਬਾਲਿਆ ਜਾਂਦਾ ਲਗਾਤਾਰ। ਤਾਂ ਇਸ ਤੋਂ ਬਾਅਦ ਇੱਥੇ ਹੀ ਗੁੜ ਪੱਕ ਜਾਂਦਾ ਜਾਂ ਫਿਰ ਇਹਨੂੰ ਕਿਤੇ ਹੋਰ ਪਾਸੇ ਵੀ ਸ਼ਿਫਟ ਕੀਤਾ ਜਾਂਦਾ?
ਸਰ ਜਦੋਂ ਇਹਦੇ ਵਿੱਚ ਇਹ ਕੜਾਹੇ ਵਿੱਚ ਗੁੜ ਪੱਕ ਜਾਂਦਾ ਬਿਲਕੁਲ, ਆਪਾਂ ਪੱਤ ਕੱਢ ਲੈਂਦੇ ਆ। ਜੀ ਜੀ।
ਤੁਹਾਡਾ ਦੂਸਰਾ ਵੀ ਮੈਂ ਦੇਖਿਆ ਭੱਠੀ, ਉਹਦੇ ਚ ਮੇਰੇ ਖਿਆਲ ਨਾਲ ਕਾਫੀ ਨਜ਼ਦੀਕ ਪਹੁੰਚ ਗਿਆ ਪ੍ਰੋਸੈਸ ਨਾ।
ਹਾਂਜੀ ਹਾਂਜੀ। ਇਹ ਸਰ ਇੱਧਰ ਇਹ ਜਿਹੜੀ ਆ ਘਾਣਾ ਜਿਹੜਾ ਪੱਤ ਆ, ਇਹ ਤਕਰੀਬਨ 20-25 ਮਿੰਟ, 20 ਕੁ ਮਿੰਟ ਦੇ ਵਿੱਚ ਇਹ ਯਾਨੀ ਕਿ ਆਪਾਂ ਇਹਦਾ ਗੁੜ ਬਣ ਜਾਣਾ, ਠੀਕ ਹੈ ਜੀ। ਇਹ ਉਹਦੇ ਵਿੱਚ ਲੈ ਜਾਣੀ ਆਪਾਂ।
ਅੱਛਾ, ਮਤਲਬ 20-25 ਮਿੰਟ ਲੱਗਣਗੇ, ਇਹ ਗਾੜਾ ਹੋ ਜਾਣਾ।
ਹਾਂ, ਇਹ ਗਾੜਾ ਹੋ ਜਾਣਾ ਬਿਲਕੁਲ। ਹਾਂ,
ਠੀਕ ਹੈ ਜੀ। ਸਰ, ਮੈਂ ਦੇਖਣਾ ਚਾਹੂੰਗਾ, ਇੱਕ ਕਾਰੀਗਰ ਨੇ ਤੁਹਾਡੇ ਸਰੋਂ ਦੇ ਤੇਲ ਦੀ ਬੋਤਲ ਵਿੱਚ ਸਰੋਂ ਦਾ ਤੇਲ ਮਿਕਸ ਕੀਤਾ ਜਾ ਰਿਹਾ, ਇਹਦਾ ਕੀ ਕਾਰਨ ਹੈ ਸਰੋਂ ਦਾ ਤੇਲ ਦਾ ਇਹਦੇ ਨਾਲ?
ਸਰੋਂ ਦੇ ਤੇਲ ਦਾ ਸਰ ਪਾਉਣ ਦਾ ਮੇਨ ਇਹੀ ਆ ਕੰਮ, ਜਾਣੀ ਕਿ ਵੀ ਪੱਤ ਦਾ ਸਾਨੂੰ ਪੱਤ ਦੀ ਬੱਤ ਦਾ ਉਹ ਪਤਾ ਲੱਗ ਜਾਂਦਾ ਵੀ ਪੱਤ ਕੱਚੀ ਆ ਜਾਂ ਫਿਰ ਹੋ ਗਈ ਆ, ਠੀਕ ਆ।
ਅੱਛਾ, ਮਤਲਬ ਕਿ ਇਹ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਤਾਂ ਇਸ ਤੋਂ ਇਲਾਵਾ ਇਹ 'ਚ ਕੁਝ ਹੋਰ ਵੀ ਪਾਇਆ ਜਾਂਦਾ, ਇਹਨੂੰ ਐਡ ਔਨ ਕੀਤਾ ਜਾਂਦਾ ਇਹਦੇ ਵਿੱਚ?
ਨਹੀਂ ਸਰ, ਹੋਰ ਨਹੀਂ ਕੁਛ ਐਡ ਕੀਤਾ ਜਾਂਦਾ।
ਅੱਛਾ।
ਸਿਰਫ ਜੋ ਪੱਤ ਆਪਾਂ ਨਿਖਾਰਦੇ ਆ, ਉਹਦੀ ਸਫਾਈ ਕਰਦੇ ਆ, ਉਹ ਮਿੱਠਾ ਸੋਡਾ ਜਿਹੜਾ ਉਹਦੇ ਵਿੱਚ ਪਾਇਆ ਜਾਂਦਾ। ਹਾਂਜੀ, ਉਹ ਮਿੱਠਾ ਸੋਡਾ ਥੋੜਾ।
ਅੱਛਾ, ਮਿੱਠਾ ਸੋਡਾ। ਤਾਂ ਤੁਸੀਂ ਇਹ ਸਿਰਫ ਗੁੜ ਹੀ ਬਣਾਉਂਦੇ ਕਿ ਸ਼ੱਕਰ ਵੀ ਤਿਆਰ ਕਰਦੇ ਹੋ ਇਹਦੇ ਨਾਲ?
ਸ਼ੱਕਰ ਵੀ ਸਰ ਤਿਆਰ ਕਰਦੇ ਆ।
ਅੱਛਾ, ਸ਼ੱਕਰ ਵੀ ਤਿਆਰ ਕਰਦੇ ਨਾ।
ਸ਼ੱਕਰ ਵੀ ਆਪਾਂ ਤਿਆਰ, ਉਹ ਦੇਖ ਲਓ ਸ਼ੱਕਰ ਆਪਾਂ ਤਿਆਰ ਕੱਢੀ ਸੀ, ਵਿਕ ਗਈ ਆ, ਤੇ ਉਹ ਸ਼ੱਕਰ ਵੀ ਉੱਥੇ ਤਿਆਰ ਕਰਦੇ ਆਪਾਂ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਸ਼ੱਕਰ ਤਿਆਰ ਕੀਤੀ ਜਾਂਦੀ।
ਅੱਛਾ, ਸ਼ੱਕਰ ਵੀ ਤਿਆਰ ਕੀਤੀ ਜਾਂਦੀ ਆ।
ਹਾਂਜੀ।
ਤਾਂ ਸਰ, ਇਹ ਜਿਹੜਾ ਇਹ ਵੇਲਣਾ ਹੈ ਜਿਹੜਾ ਤੁਸੀਂ ਲਗਾਇਆ ਨਾ, ਅਗਰ ਮੰਨ ਲਓ ਕਿ ਕਿਸੇ ਨੇ ਕੋਈ ਵੇਲਣਾ ਲਗਾਉਣਾ ਹੋਵੇ ਤਾਂ ਕਿੱਡਾ ਕੁ ਲੰਬਾ ਚੌੜਾ ਪ੍ਰੋਜੈਕਟ ਹੈਗਾ ਆ ਕਿ ਕੋਈ ਲਗਾਉਣ ਨੂੰ?
ਹੂੰ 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 ਹੂੰ। ਦੇਖੋ ਜੀ, ਜੇ ਤਾਂ ਬੰਦੇ ਨੇ ਛੋਟੇ ਪੱਧਰ ਤੇ ਕੰਮ ਕਰਨਾ ਹੋਵੇ ਫੇਰ ਤਾਂ 5 ਲੱਖ ਦੇ ਕਰੀਬ ਜਿਹੜਾ, ਹਾਂਜੀ, ਇਨਵੈਸਟਮੈਂਟ ਕਰਨੀ ਪੈਂਦੀ ਥੋੜ੍ਹੀ।
ਹਾਂਜੀ, 5 ਲੱਖ ਰੁਪਇਆ ਲੱਗ ਜਾਂਦਾ ਹਨਾ।
ਹਾਂਜੀ ਹਾਂ, ਲੱਗ ਜਾਂਦਾ।
ਅੱਛਾ, 5 ਲੱਖ ਦੀ ਇਨਵੈਸਟਮੈਂਟ 'ਚ ਵੇਲਣਾ ਲਗਾ ਸਕਦੇ। ਤਾਂ ਗਵਰਨਮੈਂਟ ਵੱਲੋਂ ਕੋਈ ਸਬਸਿਡੀ ਦਿੱਤੀ ਜਾਂਦੀ ਹੈ?
ਹਾਂ, ਦਿੱਤੀ ਜਾਂਦੀ। ਗਵਰਨਮੈਂਟ ਕਈ ਕਈ ਯਾਨੀ ਕਿ ਸਕੀਮਾਂ ਕੱਢਦੀ ਆ, ਸਾਲ ਦੇ ਸਾਲ ਕੱਢਦੀ ਆ।
ਅੱਛਾ, ਗਵਰਨਮੈਂਟ ਵੱਲੋਂ ਵੀ ਸਕੀਮ, ਐਗਰੀਕਲਚਰ ਮਹਿਕਮਾ ਸਕੀਮਾਂ ਕੱਢਦਾ ਆ।
ਐਗਰੀਕਲਚਰ ਮਹਿਕਮਾ ਜਿਹੜਾ ਕੱਢਦਾ। ਹਾਂ, ਕੱਢਦਾ। ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ
ਤਾਂ ਦੇਖ ਸਕਦੇ ਹੋ ਕਾਫੀ ਹੱਦ ਤੱਕ ਪੱਕ ਚੁੱਕਾ ਆ।
ਹਾਂਜੀ ਹਾਂਜੀ।
ਹੁਣ ਥੋੜੀ ਦੇਰ ਬਾਅਦ ਚ ਗੁੜ ਇਹਨਾਂ ਨੇ ਕੱਢਣਾ ਆ, ਉਹਨੂੰ ਕਿੱਦਾਂ ਪੇਸੀਆਂ ਬਣਾ ਕੇ ਤਿਆਰ ਕੀਤਾ ਜਾਂਦਾ, ਦਿਖਾਣੇ ਤੁਹਾਨੂੰ ਅਗਲਾ ਪ੍ਰੋਸੈਸ ਕਰ ਦਿੱਤਾ ਆ। ਤਾਂ ਭਾਈ ਸਾਹਿਬ, ਇਹ ਲੱਕੜ ਦੇ ਜਿਹੜੇ ਉਹ ਚ ਜਿਹੜਾ ਗੁੜ ਕੱਢ ਮਤਲਬ ਜਿਹੜਾ ਪਾ ਰਹੇ ਹੋ ਤੁਸੀਂ, ਲਿਕੁਇਡ ਪਾ ਰਹੇ ਹੋ, ਇਹ ਹੁਣ ਕਿੰਨੀ ਦੇਰ ਬਾਅਦ ਹੋ ਜਾਊਗਾ ਸਟਾਰਟ?
ਇਹ ਜਦੋਂ ਉਹਦੇ ਵਿੱਚ ਕੱਢ ਲਿਆ, ਉਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਆ, ਉਹਦੇ ਵਿੱਚ ਆਪਾਂ ਕੱਢ ਲਿਆ, ਉਹਦੇ ਵਿੱਚ 5-7 ਮਿੰਟ ਜਿਹੜਾ ਉਹ ਜਿਹੜਾ ਰੰਬਾ ਖੁਰਪਾ, ਇਹ ਉਦਾਂ ਨਹੀਂ ਜੰਮਣਾ ਸਰ ਇਹ, ਜਿੰਨਾ ਚਿਰ ਆਪਾਂ ਉਹ ਖੁਰਪਾ ਜਿਹੜਾ ਰੰਬੇ ਦਾ ਉਹ ਵਿੱਚ ਨਹੀਂ ਮਾਰਾਂਗੇ ਉਹਨੂੰ, 5 ਮਿੰਟ ਉਹ ਮਾਰਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ, ਮਤਲਬ ਜਮਣਾ ਸ਼ੁਮਰਾ ਜੰਮਣਾ। ਅੱਛਾ ਅੱਛਾ, ਮਤਲਬ ਇਹਦੇ ਵਿੱਚ ਹੁਣ ਤੁਸੀਂ ਖੁਰਪਾ ਮਾਰੋਗੇ ਇਹਦੇ ਵਿੱਚ, ਹਨਾ?
ਜਿੰਨਾ ਚਿਰ ਉਹ ਮਾਰਾਂਗੇ ਸੀਰਾ ਉਹਦੇ ਵਿੱਚ ਰਲਣਾ ਨਹੀਂ ਤਾਂ ਉਹ ਫਿਰ ਜੰਮਣਾ ਨਹੀਂ, ਠੀਕ ਆ।
ਅੱਛਾ ਅੱਛਾ, ਤੁਸੀਂ ਦੇਖ ਸਕਦੇ ਹੋ ਇਹ 'ਚ ਖੁਰਪਾ ਮਾਰਨਾ ਸ਼ੁਰੂ ਕਰ ਦਿੱਤਾ ਆ ਕਿ ਇਹਦੇ ਵਿੱਚ ਜਿਹੜਾ ਸੀਰਾ ਹੈਗਾ ਉਹ ਰਲ ਜਾਵੇ।
ਹਾਂਜੀ।
ਰਲਣ ਤੋਂ ਬਾਅਦ ਇਹਨੇ ਗਾੜਾ ਹੋ ਕੇ ਇਹਦੀ ਪੇਸੀਆਂ ਬਣਨ ਲੱਗ ਪੈਣੀਆਂ। ਜਿਹੜਾ ਗੁੜ ਦਾ ਮਟੀਰੀਅਲ ਸੀਗਾ, ਜਿਹੜਾ ਇਹਨੂੰ ਕਾੜਿਆ ਸੀਗਾ ਕਾਫੀ ਨਾ ਕੜਾਹੇ ਦੇ ਵਿੱਚ, ਉਹਨੂੰ ਫਿਰ ਸ਼ਿਫਟ ਕੀਤਾ ਗਿਆ ਲੱਕੜ ਦੇ ਬਕਸੇ ਵਿੱਚ। ਉਹ ਲਗਾਤਾਰ ਇਹ 'ਚ ਰੰਬਾ ਫੇਰਿਆ ਜਾ ਰਿਹਾ। ਰੰਬੇ ਫੇਰਨ ਤੋਂ ਬਾਅਦ ਕਾਫੀ ਗਾੜਾ ਹੋ ਚੁੱਕਾ ਆ, ਤਾਂ ਹੁਣ ਇਹਨਾਂ ਨੇ ਇਹਦੀ ਪੇਸੀਆਂ ਬਣਾਉਣੀ ਸ਼ੁਰੂ ਕਰ ਦੇਣੀਆਂ। ਤਾਂ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਕਿੱਦਾਂ ਪੇਸੀਆਂ, ਥੋੜਾ ਜਿਹਾ ਇਹਨੂੰ ਜੰਮ ਲੈਣ ਦਈਏ ਕਿ ਪ੍ਰੋਪਰ ਜਿਹੜਾ ਤੁਹਾਨੂੰ ਅਸੀਂ ਪ੍ਰੋਸੈਸ ਸਮਝਾ ਸਕੀਏ। ਗੁੜ ਪੂਰਾ ਤਿਆਰ ਹੋ ਚੁੱਕਾ ਆ। ਇਹਦੀ ਪੇਸੀਆਂ ਗਰਮਾ ਗਰਮ ਜਿਹੜਾ ਗੁੜ ਹੁੰਦਾ ਬੜਾ ਸਵਾਦ ਵੀ ਹੁੰਦਾ, ਗਰਮਾ ਗਰਮ ਪੇਸੀਆਂ ਪੂਰੀ ਪ੍ਰੋਪਰ ਤਿਆਰ ਹੁੰਦੀ ਆ ਰਹੀ ਹੈ। ਹਾਲੇ ਥੋੜਾ ਨਰਮ ਆ ਗੁੜ, ਇਹ ਥੋੜੀ ਦੇਰ ਬਾਅਦ ਪ੍ਰੋਪਰ ਹਾਰਡ ਆਪਣੀ ਹਾਰਡ ਹੋ ਜਾਊਗਾ, ਕਾਫੀ ਸਖਤ ਹੋ ਜਾਊਗਾ। ਤਾਂ ਸਰ, ਜਿਹੜਾ ਦੇਸੀ ਗੁੜ ਆ, ਇਹਦੀ ਕੀ ਦੂਸਰੇ ਗੁੜਾਂ ਨਾਲ ਕੀ ਇਹਦਾ ਹੁੰਦਾ ਹੈ ਖਾਸੀਅਤ, ਬਲਕਿ ਕੀ ਡਿਫਰੈਂਸ ਕੀ ਹੁੰਦਾ?
ਡਿਫਰੈਂਟ ਕੀ ਜਿਹੜਾ ਦੇਸੀ ਗੁੜ ਹੁੰਦਾ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਜਿਹੜਾ ਜਿੱਦਾਂ ਕਈ ਲੋਕੀ ਹੋਰ ਤਰੀਕਿਆਂ ਨਾਲ ਵੀ ਗੁੜ ਬਣਾਉਂਦੇ ਆ ਜਾਂ ਉਹਦੇ ਵਿੱਚ ਕੈਮੀਕਲ ਵਗੈਰਾ ਐਡ ਕਰਦੇ ਆ, ਸਿੰਥੈਟਿਕ ਕਲਰ ਐਡ ਕਰਦੇ ਆ, ਉਹਦੇ ਵਿੱਚ ਥਰਡ ਕੁਆਲਿਟੀ ਦੀ ਚੀਨੀ ਵੀ ਕਈ ਪਾ ਕੇ ਬਣਾਉਂਦੇ ਆ।
ਹਾਂਜੀ ਹਾਂਜੀ, ਅੱਛਾ ਜੀ,
ਪਰ ਜਿਹੜਾ ਨੈਚੁਰਲ ਤਰੀਕੇ ਨਾਲ ਜਿੱਦਾਂ ਸਾਡੇ ਪਹਿਲਾਂ ਬਜ਼ੁਰਗ ਕੱਢਦੇ ਹੁੰਦੇ ਗੁੜ, ਉਹੀ ਤਰੀਕੇ ਨਾਲ ਆਪਾਂ ਸੇਮ ਉਹੀ ਜਾਣੀ ਗੁੜ ਕੱਢਣੇ ਪ੍ਰਕਿਰਿਆ ਆ।
ਹਾਂਜੀ। ਇਹਦੇ ਦੇਸੀ ਗੁੜ ਦਾ ਫਾਇਦਾ ਕੀ ਹੁੰਦਾ?
ਦੇਸੀ ਗੁੜ ਦਾ ਸਭ ਤੋਂ ਪਹਿਲਾਂ ਇਹਦੀ ਜੋ ਤਸੀਰ ਆ ਉਹ ਗਰਮ ਤਸੀਰ ਹੁੰਦੀ, ਠੀਕ ਹੈ ਜੀ।
ਅੱਛਾ, ਬਲਕਿ ਸਰਦੀਆਂ 'ਚ ਕਾਫੀ ਵਧੀਆ ਹੁੰਦੀ ਹੈ ਨਾ।
ਹਾਂ ਸਰ, ਇਹ ਤਸੀਰ ਗਰਮ ਹੁੰਦੀ, ਜਿਹੜੀ ਸ਼ੱਕਰ ਦੀ ਤਸੀਰ ਆ ਉਹ ਠੰਡੀ ਹੁੰਦੀ ਆ।
ਅੱਛਾ ਜੀ,
ਇਹਦੇ ਵਿੱਚ ਜਿਹੜੇ ਤੱਤ ਹੁੰਦੇ ਆ, ਸਭ ਤੋਂ ਪਹਿਲਾਂ ਇਹਦੇ ਵਿੱਚ ਆਇਰਨ ਜਿਹੜਾ ਉਹ ਬਹੁਤ ਚੰਗੀ ਮਾਤਰਾ ਵਿੱਚ ਜਾਣੀ ਕਿ ਪਾਇਆ ਜਾਂਦਾ, ਆਇਰਨ ਹੋਇਆ ਵਾ, ਕੈਲਸ਼ੀਅਮ ਹੋਇਆ, ਜਾਣੀ ਕਿ ਇਹਦੇ ਨਾਲ ਹੋਰ ਵੀ ਜਿਹੜੇ ਇਹਦੇ ਵਿੱਚ ਤੱਤ ਆ ਉਹ ਪਾਏ ਜਾਂਦੇ ਹਨ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਤਾਂ ਦਰਸ਼ਕੋ, ਅੱਜ ਤੁਹਾਨੂੰ ਅਸੀਂ ਦੇਸੀ ਗੁੜ ਦੀ ਪੂਰੀ ਜਾਣਕਾਰੀ ਦਿੱਤੀ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।